ਇਹ ਆ Mukesh Ambani ਦਾ ਘਰ, ਜੋ ਕਿ Mumbai ਦੇ ਅਲਟਮਾਊਂਟ ਰੋਡ ਤੇ ਸਥਿਤ ਹੈ। ਇਸ ਵੀਡੀਓ 'ਚ ਤੁਹਾਨੂੰ ਆਪਾਂ ਅੰਦਰ ਦਾ ਵੀ ਨਜ਼ਾਰਾ ਦਿਖਾਵਾਂਗੇ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹੁਸਨ। ਲਓ ਜੀ, ਅੱਜ ਦੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਭਾਰਤ ਦੇ ਸਭ ਤੋਂ ਅਮੀਰ ਵਿਅਕਤੀ Mukesh Ambani ਜੀ ਦਾ ਘਰ। ਭਾਰਤ ਦੇ ਨਹੀਂ, ਪੂਰੇ ਏਸ਼ੀਆ ਦੇ ਸਭ ਤੋਂ ਅਮੀਰ ਵਿਅਕਤੀ ਨੇ Mukesh Ambani ਜੀ, ਜਿਨ੍ਹਾਂ ਦਾ ਘਰ ਤੁਹਾਨੂੰ ਅੱਜ ਆਪਾਂ ਵਲੌਗ ਦੇ ਵਿੱਚ ਦਿਖਾਉਣ ਜਾ ਰਹੇ ਹਾਂ ਤੇ ਤੁਸੀਂ ਵਲੌਗ ਨੂੰ ਪੂਰਾ ਐਂਡ ਤੱਕ ਦੇਖਣਾ। ਤੇ ਜਿਹੜਾ ਉਹਨਾਂ ਦਾ ਘਰ ਆ Antilia House, ਜੋ ਕਿ ਸਤਾਈ ਮੰਜ਼ਲਾ ਤੇ ਜਿਹਦੀ ਕੀਮਤ ਆ ਜੀ ਪੰਦਰਾਂ ਹਜ਼ਾਰ ਕਰੋੜ ਰੁਪਈਆ, ਤੇ ਉਹ ਏਸ਼ੀਆ ਦੇ ਵੀ ਸਭ ਤੋਂ ਅਮੀਰ ਵਿਅਕਤੀ ਨੇ ਤੇ ਰਿਲਾਇੰਸ ਕੰਪਨੀ ਦੇ ਓਨਰ ਨੇ, ਮੇਨ ਮਾਲਕ ਨੇ Mukesh Ambani ਜੀ। ਤੇ ਤੁਹਾਨੂੰ ਸਾਰਾ ਵਲੌਗ ਦੇ ਵਿੱਚ ਦਿਖਾਵਾਂਗੇ ਕਿੰਨੀ ਸਿਕਿਉਰਿਟੀ ਆ ਉੱਥੇ, ਕਿੰਨੀਆਂ ਮੰਜ਼ਲਾਂ, ਤੇ ਤੁਹਾਨੂੰ ਵਲੌਗ ਦੇ ਵਿੱਚ ਉਹਨਾਂ ਦਾ ਆਪਾਂ ਘਰ ਜਿਹੜਾ ਉਹ ਅੰਦਰੋਂ ਵੀ ਦਿਖਾਵਾਂਗੇ ਵੀ ਅੰਦਰ ਕਿਹਦਾ ਕਿਹੜਾ ਰੂਮ ਆ, ਕਿਹਦਾ ਕਿਹੜਾ ਰੂਮ ਆ, ਕਿਸ ਮੰਜ਼ਲ ਤੇ ਕੀ ਆ, ਉਹ ਤੁਹਾਨੂੰ ਸਾਰਾ ਵਲੌਗ ਦੇ ਵਿੱਚ ਦਿਖਾਵਾਂਗੇ ਜੀ। ਤੇ ਆਜੋ ਜੀ, ਚੱਲਦੇ ਆਂ Antilia House.
ਆਪਾਂ ਹੈਗੇ ਜੀ ਜਿਹੜਾ ਮਹਾਲਕਸ਼ਮੀ ਮੰਦਿਰ ਆ ਉਹਦੇ ਕੋਲ, ਚੌਂਕ ਦੇ ਕੋਲ ਆ, ਤੇ ਇੱਥੋਂ ਤੁਹਾਨੂੰ ਆਪਾਂ ਸਾਰਾ ਨਜ਼ਾਰਾ ਦਿਖਾਉਂਦੇ ਆ ਜੀ Antilia House ਦਾ। ਲਓ ਜੀ, ਆਪਾਂ ਥੋੜ੍ਹਾ ਕੋਲ ਜਾਂਦੇ ਆ ਜੀ ਤੇ ਤੁਹਾਨੂੰ ਸਾਰਾ ਕਵਰ ਕਰਕੇ ਆਪਾਂ ਅੱਜ Antilia House ਲਾਗੇ ਤੋਂ ਦਿਖਾਉਂਦੇ ਆ ਜੀ। ਤੁਸੀਂ ਬਣੇ ਰਹੋ, ਆ ਜਾਓ ਜੀ ਨਾਲ ਸਾਡੇ। ਅਗਰ ਤੁਸੀਂ ਇੱਥੇ ਆਉਣਾ ਤੇ ਤੁਹਾਨੂੰ ਸਭ ਤੋਂ ਪਹਿਲਾਂ ਮਹਾਲਕਸ਼ਮੀ ਸਟੇਸ਼ਨ ਤੇ ਆਉਣਾ ਪਊਗਾ। ਉੱਥੋਂ ਤੁਸੀਂ ਹਾਜੀ ਅਲੀ ਰੋਡ ਤੋਂ ਟੈਕਸੀ ਤੇ ਵੀ ਇੱਥੇ ਆ ਸਕਦੇ ਆ ਜੀ। ਮਹਾਲਕਸ਼ਮੀ ਮੰਦਿਰ ਤੋਂ Antilia House ਦੀ ਦੂਰੀ ਜਿਹੜੀ ਆ ਉਹ ਚਾਰ ਸੌ ਤੋਂ ਪੰਜ ਸੌ ਮੀਟਰ ਤੇ ਆ। Mukesh Ambani ਦਾ ਜਨਮ ਉੱਨੀ ਸੌ ਸਤਵੰਜਾ 'ਚ ਯਮ ਕੰਟਰੀ ਦੇ ਈਡਨ ਸਿਟੀ 'ਚ ਹੋਇਆ ਸੀ। ਇਹਨਾਂ ਦੇ ਪਿਤਾ ਦਾ ਨਾਮ ਧੀਰੂਭਾਈ ਅੰਬਾਨੀ ਤੇ ਮਾਤਾ ਦਾ ਨਾਮ ਕੋਕਲਾਬੈਨ ਅੰਬਾਨੀ ਸੀ। ਤੇ ਇਹਨਾਂ ਦੀਆਂ ਦੋ ਭੈਣਾਂ ਨੀਨਾ ਅੰਬਾਨੀ ਤੇ ਦੀਪਤੀ ਅੰਬਾਨੀ, ਤੇ ਇੱਕ ਇਹਨਾਂ ਦਾ ਭਰਾ ਅਨਿਲ ਅੰਬਾਨੀ, ਜੋ ਹੁਣ ਇਹਨਾਂ ਦੇ ਨਾਲ ਨਹੀਂ ਰਹਿੰਦਾ, ਉਹ ਅਲੱਗ ਤੋਂ ਰਹਿੰਦਾ ਆ, ਤੇ ਉਹ ਵੀ ਇੱਕ ਬਹੁਤ ਵੱਡਾ ਬਿਜ਼ਨਸਮੈਨ ਆ। ਤੇ ਇਹਨਾਂ ਦੀ ਪਤਨੀ ਦਾ ਨਾਂ ਹੈਗਾ ਜੀ Nita Ambani. ਇਹਨਾਂ ਦੀ ਇੱਕ ਬੇਟੀ ਆ ਜੀ ਈਸ਼ਾ ਅੰਬਾਨੀ ਤੇ ਦੋ ਬੇਟੇ ਆ, ਇੱਕ ਆਕਾਸ਼ ਅੰਬਾਨੀ ਤੇ ਇੱਕ ਅਨੰਤ ਅੰਬਾਨੀ। ਤੇ ਹੁਣ Mukesh Ambani ਆਪਣੀ ਪਤਨੀ ਤੇ ਦੋਨੋਂ ਬੱਚਿਆਂ ਦੇ ਨਾਲ ਇਸੇ Antilia House ਦੇ ਵਿੱਚ ਰਹਿੰਦੇ ਆ। ਤੇ ਜਿਹੜੀ ਉਹਨਾਂ ਦੀ ਬੇਟੀ ਆ ਜੀ ਈਸ਼ਾ ਅੰਬਾਨੀ, ਉਹਨਾਂ ਦੀ ਹੁਣ ਸ਼ਾਦੀ ਹੋ ਚੁੱਕੀ ਆ ਤੇ ਉਹਨਾਂ ਨੇ ਉਹਨਾਂ ਨੂੰ ਵੀ ਇੱਕ ਬੰਗਲਾ ਸ਼ਾਦੀ ਦੇ ਵਿੱਚ ਗਿਫਟ ਦੇ ਰੂਪ ਵਿੱਚ ਦਿੱਤਾ ਸੀ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ Antilia House ਦੇ ਅੰਦਰਲਾ ਵੀ ਨਜ਼ਾਰਾ ਦਿਖਾਵਾਂਗੇ ਤੇ ਕਿਹੜੇ ਪੋਰਸ਼ਨ ਤੇ ਕੀ ਆ ਤੇ ਕਿਹੜੀ ਮੰਜ਼ਿਲ ਤੇ ਕੀ ਆ, ਤੇ ਤੁਹਾਨੂੰ ਅੱਜ ਆਪਾਂ ਸਾਰਾ ਦਿਖਾਵਾਂਗੇ ਜੀ Antilia House. Antilia House ਦਾ ਨਜ਼ਾਰਾ ਇਦਾਂ ਦਾ ਦੂਰੋਂ ਹੀ ਦੇਖ ਕੇ ਪਤਾ ਲੱਗ ਜਾਂਦਾ ਵੀ ਕਿਸੇ ਬਿਜ਼ਨਸਮੈਨ, ਕਿਸੇ ਕਰੋੜਪਤੀ ਦਾ ਘਰ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਇੱਕ ਡਿਫਰੈਂਟ ਹੀ ਚੀਜ਼ ਹੈ। ਮੈਂ ਕਾਫੀ Antilia House ਦੇ ਕੋਲ ਆ ਚੁੱਕਾ ਜੀ ਤੇ ਤੁਸੀਂ ਦੇਖ ਸਕਦੇ ਹੋ ਜੀ, ਇਹਦੀ ਬਣਾਵਟ ਬਹੁਤ ਹੀ ਸੋਹਣੀ ਆ ਤੇ ਵੱਖਰੇ ਤਰੀਕੇ ਨਾਲ ਤਿਆਰ ਕੀਤਾ ਹੋਇਆ ਸਪੈਸ਼ਲ।
ਆਹੋ, ਇਕੱਠੀਆਂ ਪਾਈ ਜਾਂਦੀਆਂ ਸੀ ਨਾ, ਇਕੱਠੀਆਂ ਜਾਂਦੀਆਂ। ਹਾਂ, ਦੇਖੋ ਇੱਕ ਵਾਰੀ ਆਈਡੀ ਲਾ ਕੇ ਉਹ ਹੋਊਗੀ।
ਜਿਹੜੇ ਗੁੰਬਟ ਆ ਤੁਹਾਨੂੰ ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਕਾਫੀ ਪਤਲੇ ਲੱਗਣਗੇ ਪਰ ਉਹ ਪਤਲੇ ਨਹੀਂ ਆ, ਕਾਫੀ ਮਜ਼ਬੂਤ ਆ, ਬਹੁਤ ਹੀ ਜ਼ਿਆਦਾ ਮਜ਼ਬੂਤੀ ਨਾਲ ਇਹ ਬਣਿਆ ਪਿਆ।
ਹਾਂਜੀ, ਕਿੱਦਾਂ ਤੇ ਤਾਰ ਹੀ ਲਈ ਆ।
ਤੇ ਤੁਹਾਨੂੰ ਜ਼ੂਮ ਕਰਕੇ ਆਪਾਂ ਦਿਖਾ ਰਹੇ ਹਾਂ ਜੀ, ਉੱਪਰ ਤੱਕ ਦੇਖ ਸਕਦੇ ਹੋ ਤੁਸੀਂ ਕਿਆ ਨਜ਼ਾਰਾ ਹੈ।
ਉਹ ਬੰਦ ਨਹੀਂ ਹੋਣੀ ਉੱਪਰ ਡੱਬਾ ਜਿਹਾ ਮੇਰੀ ਲਾਲ ਲਾਈਟ ਤੇ ਨਹੀਂ ਆ। ਉੱਪਰ ਤਾਰ ਲਾਉਣੀ।
ਆਪਾਂ ਤੁਹਾਨੂੰ ਇਹਨਾਂ ਦਾ ਘਰ ਸਾਹਮਣੇ ਤੋਂ ਫਰੰਟ ਤੋਂ ਵੀ ਦਿਖਾਵਾਂਗੇ ਤੇ ਅੰਦਰ ਤੋਂ ਵੀ ਇਹਨਾਂ ਦਾ ਨਜ਼ਾਰਾ ਦਿਖਾਵਾਂਗੇ ਤੁਹਾਨੂੰ ਸਾਰਾ Antilia House ਦਾ। Mukesh Ambani ਜੀ ਪੂਰੇ ਦੁਨੀਆ ਦੇ ਅੱਠਵੇਂ ਨੰਬਰ ਦੇ ਅਮੀਰ ਵਿਅਕਤੀ ਆ ਤੇ ਏਸ਼ੀਆ ਦੇ ਤੇ ਇੰਡੀਆ ਦੇ ਨੰਬਰ ਵਨ ਅਮੀਰ ਵਿਅਕਤੀ ਆ Mukesh Ambani ਜੀ। ਦੋ ਹਜ਼ਾਰ ਦੋ ਦੇ ਵਿੱਚ ਜਦੋਂ ਇਹਨਾਂ ਦੇ ਪਿਤਾ ਜੀ ਦੀ ਮੌਤ ਹੋਈ, Mukesh Ambani ਤੇ ਅਨਿਲ ਅੰਬਾਨੀ ਦੇ ਵਿੱਚ ਜਿਹੜੀ ਆ ਕਾਰੋਬਾਰ ਦਾ ਬਟਵਾਰਾ ਹੋ ਗਿਆ। ਦੋ ਹਜ਼ਾਰ ਪੰਜ ਦੇ ਵਿੱਚ ਬਟਵਾਰੇ ਤੋਂ ਬਾਅਦ ਇਹਨਾਂ ਨੂੰ ਰਿਲਾਇੰਸ ਕੰਪਨੀ ਦਾ ਨਾਮ ਮਿਲਿਆ। ਪੂਰੀ ਦੁਨੀਆ ਦਾ ਦੂਸਰੇ ਨੰਬਰ ਦਾ ਸਭ ਤੋਂ ਅਮੀਰ ਘਰ ਆ ਇਹ Antilia House. ਚਾਲੀ ਹਜ਼ਾਰ ਸਕੁਅਰ ਫੀਟ 'ਚ ਬਣੀ ਆ ਇਹ, ਸਤਾਈ ਮੰਜ਼ਲੀ ਇਮਾਰਤ ਹੈ। ਇਸ ਘਰ ਦੀ ਕੀਮਤ ਪੰਦਰਾਂ ਹਜ਼ਾਰ ਕਰੋੜ ਰੁਪਈਆ। ਇੱਕ ਸੌ ਅਠਾਹਠ ਕਾਰਾਂ ਖੜ੍ਹੀਆਂ ਕਰਨ ਲਈ ਸੱਤ ਮੰਜ਼ਿਲਾ ਪਾਰਕਿੰਗ। ਇਹਦੇ ਵਿੱਚ ਤਿੰਨ ਹੈਲੀਪੈਡ, ਬਾਰ ਰੂਮ, ਸਵਿਮਿੰਗ ਪੂਲ ਤੇ ਪੰਜਾਹ ਲੋਕਾਂ ਦੇ ਫਿਲਮ ਦੇਖਣ ਲਈ ਥੀਏਟਰ ਵੀ ਮੌਜੂਦ ਆ। ਇਹਦੇ ਵਿੱਚ ਕੁੱਲ ਛੇ ਸੌ ਕਰਮਚਾਰੀ ਕੰਮ ਕਰਦੇ ਆ। ਉਹਨਾਂ ਕਰਮਚਾਰੀਆਂ ਦੀ ਤਨਖਾਹ ਜਿਹੜੀ ਆ, ਕਿਸੇ ਦੀ ਇੱਕ ਲੱਖ, ਕਿਸੇ ਦੀ ਦੋ ਲੱਖ ਤੇ ਕਿਸੇ ਦੀ ਪੰਜ ਲੱਖ। ਕੋਈ ਡਾਕਟਰ, ਇੰਜੀਨੀਅਰ ਦੀ ਵੀ ਇੰਨੀ ਤਨਖਾਹ ਨਹੀਂ ਹੁੰਦੀ ਜਿਹੜੇ ਅੰਬਾਨੀਆਂ ਦੇ ਨੌਕਰਾਂ ਦੀ ਜਿੰਨੀ ਤਨਖਾਹ ਆ। ਲਓ ਜੀ, ਹੁਣ ਫਾਈਨਲੀ ਆਪਾਂ ਗੇਟ ਦੇ ਬਾਹਰ, ਮੇਨ ਗੇਟ ਦੇ ਬਾਹਰ ਪਹੁੰਚ ਚੁੱਕੇ ਹਾਂ ਜੀ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਸਾਰਾ ਇੱਥੋਂ ਦਾ ਨਜ਼ਾਰਾ। ਸਾਹਮਣੇ ਤੋਂ ਦੇਖੋ ਜੀ, ਸਤਾਈ ਮੰਜ਼ਿਲਾ ਬਿਲਡਿੰਗ ਤੇ ਪੂਰੀ ਗਰਦਨ ਉੱਪਰ ਨੂੰ ਚੁੱਕ ਕੇ ਇਹਨੂੰ ਦੇਖਣਾ ਪੈ ਰਿਹਾ।
ਤੁਸੀਂ ਦੇਖ ਸਕਦੇ ਹੋ ਪੂਰੇ ਸੁਰੱਖਿਆ ਦੇ ਪ੍ਰਬੰਧ, ਪੁਲਿਸ ਫੋਰਸ, ਪੈਰਾਮਿਲਟਰੀ ਫੋਰਸ ਤੇ ਇਹਨਾਂ ਦੀ ਆਪਣੀ ਪ੍ਰਾਈਵੇਟ ਸਿਕਿਉਰਿਟੀ ਵੀ ਇਸ ਗੇਟ ਦੇ ਬਾਹਰ ਮੌਜੂਦ ਆ ਜੀ। ਤੇ ਇਹ ਆ ਜੀ Antilia House, ਤੇ ਜਿਹਦਾ ਨਜ਼ਾਰਾ ਦੇਖਣ ਲਈ ਲੋਕ ਦੂਰੋਂ ਦੂਰੋਂ ਆਉਂਦੇ ਆ। ਤੇ ਇੱਦਾਂ ਦਾ ਹਾਊਸ ਬਣਾਉਣ ਲਈ ਹਰ ਕੋਈ ਸੁਪਨਾ ਲੈਂਦਾ, ਪਰ ਹਰ ਕਿਸੇ ਦੀ ਕਿਸਮਤ ਦੇ ਵਿੱਚ ਇੱਦਾਂ ਦਾ ਘਰ ਨਹੀਂ ਆਉਂਦਾ। ਬਾਹਰ ਤੁਸੀਂ ਦੇਖ ਸਕਦੇ ਹੋ ਗ੍ਰੀਨਰੀ ਬਹੁਤ ਹੀ ਜ਼ਿਆਦਾ ਲਗਾਈ ਆ, ਕੰਧਾਂ ਦੇ ਉੱਪਰ ਵੀ ਗ੍ਰੀਨਰੀ ਲਾਈ ਆ, ਤੇ ਜਿਹੜੀਆਂ ਗੱਡੀਆਂ 'ਚ ਜਾਂਦੇ ਨੇ ਉਹ ਵੀ ਬੁਲਟ ਪ੍ਰੂਫ ਨੇ। ਪੂਰੇ ਚਾਰ ਸਾਲ ਇਹਨੂੰ ਬਣਾਉਣ ਨੂੰ ਲੱਗੇ ਨੇ Antilia House ਨੂੰ। ਦੋ ਹਜ਼ਾਰ ਛੇ ਦੇ ਵਿੱਚ ਕੰਮ ਸ਼ੁਰੂ ਹੋਇਆ ਸੀ ਤੇ ਦੋ ਹਜ਼ਾਰ ਦਸ ਦੇ ਵਿੱਚ ਕੰਪਲੀਟ ਹੋਇਆ। ਹਿਟਸ ਵੈਟਨਰ ਔਰ ਆਸਟ੍ਰੇਲੀਆ ਦੀ ਕੰਪਨੀ ਲਿਟਸ ਨੇ ਇਹਨੂੰ ਬਣਾਉਣ ਦਾ ਜਿਹੜਾ ਜ਼ਿੰਮਾ ਚੱਕਿਆ ਤੇ ਚਾਰ ਸਾਲ ਦੇ ਵਿੱਚ ਇਹਨੂੰ ਤਿਆਰ ਕਰਕੇ ਅੰਬਾਨੀ ਜੀ ਨੂੰ ਸੌਂਪ ਦਿੱਤਾ। ਤੇ ਇੰਡੀਆ ਦੀਆਂ ਵੀ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਇਹਦਾ ਕੰਮ ਕਰਨ ਲਈ Mukesh Ambani ਵੱਲੋਂ ਬੁਲਾਇਆ ਗਿਆ ਸੀ। ਤੇ ਇਹਨੂੰ ਇੰਨਾ ਕੁ ਮਜ਼ਬੂਤ ਬਣਾਇਆ ਗਿਆ ਕਿ ਭੁਚਾਲ ਵੀ ਆ ਜਾਵੇ ਤੇ ਇਹ ਤਾਂ ਵੀ ਬਿਲਡਿੰਗ ਦਾ ਕੁਛ ਨਹੀਂ ਹੋ ਸਕਦਾ।
ਹਾਂ, ਤੁਸੀਂ ਨਜ਼ਾਰਾ ਦੇਖ ਸਕਦੇ ਹੋ ਜੀ ਅੰਦਰ ਦਾ, ਇੰਟੀਰੀਅਰ ਚੈੱਕ ਕਰੋ ਜੀ, ਕਿੰਨਾ ਜ਼ਬਰਦਸਤ ਲੱਗਾ ਆ। ਇੱਥੋਂ ਸੀੜੀਆਂ ਜਾਂਦੀਆਂ ਜੀ ਅੰਦਰ ਗਰਾਊਂਡ ਫਲੋਰ ਤੋਂ, ਦੇਖ ਸਕਦੇ ਹੋ ਆ ਜਿੱਥੇ Nita Ambani ਜੀ ਖੜੇ ਨੇ। ਇਹ ਇਹਨਾਂ ਦਾ ਜੀ ਪਿਆਰਾ ਜਿਹਾ ਮੰਦਰ ਆ ਜਿੱਥੇ ਪੂਜਾ ਕਰਦੇ ਆ ਹਮੇਸ਼ਾ ਹੀ, ਦੇਖ ਸਕਦੇ ਹੋ ਤੁਸੀਂ। ਤੇ ਅੰਦਰ ਦੇ ਸਾਰੇ ਖੂਬਸੂਰਤ ਅਲੌਕਿਕ ਨਜ਼ਾਰੇ, ਤੇ ਜਿਹਦਾ ਕੋਈ ਸੁਪਨਾ ਮੈਂ ਕਹਿੰਦਾ ਲੈ ਹੀ ਨਹੀਂ ਸਕਦਾ, ਕਿਉਂਕਿ ਇਹ ਸੁਪਨਾ ਉਹ ਆ ਜਿਹੜਾ ਕਦੇ ਪੂਰਾ ਹੋ ਹੀ ਨਹੀਂ ਸਕਦਾ। ਇਹਨਾਂ ਦੇ ਜੀ ਟੌਪ ਫਲੋਰ 'ਤੇ ਹੈਗੀ ਆ ਕਾਰ ਪਾਰਕਿੰਗ, ਤੇ ਸੱਤਵੇਂ ਫਲੋਰ 'ਤੇ ਇਹਨਾਂ ਦੇ ਹੈਗਾ ਜੀ ਸਰਵਿਸ ਸਟੇਸ਼ਨ ਗੱਡੀਆਂ ਦੀ ਦੇਖ ਰੇਖ ਲਈ। ਇਹਨਾਂ ਦੇ ਘਰ ਵਿੱਚ ਹਾਈ ਸਪੀਡ ਐਲੀਵੇਟਰ ਵੀ ਆ, ਜੋ ਇੱਕ ਮੰਜ਼ਿਲ ਤੋਂ ਦੂਜੀ ਮੰਜ਼ਿਲ ਤੱਕ ਲੈ ਜਾਣ ਲਈ ਮਦਦ ਕਰਦੇ ਆ, ਤੇ ਜਿਹਨੂੰ ਆਪਾਂ ਲਿਫਟ ਵੀ ਕਹਿ ਦਿੰਦੇ ਆ। ਇੱਕ
Antilia ਦੀ ਹਰ ਇੱਕ ਮੰਜ਼ਿਲ ਇੱਕ ਦੂਜੇ ਤੋਂ ਅਲੱਗ ਆ ਤੇ ਹਰ ਇੱਕ ਕਮਰੇ ਵਿੱਚ ਅਲੱਗ-ਅਲੱਗ ਪੈਟਰਨ ਆ। Antilia ਦੇ ਵਿੱਚ ਮਦਰ ਆਫ ਪਰਲ, ਸੰਗਮਰਮਰ ਤੇ ਹੋਰ ਵੀ ਮਹਿੰਗੇ ਮਹਿੰਗੇ ਪੱਥਰਾਂ ਦਾ ਇਸਤੇਮਾਲ ਕੀਤਾ ਗਿਆ। ਤੇ ਆਪਾਂ ਹੁਣ ਗੱਲ ਕਰਦੇ ਹਾਂ ਜੀ ਇਹਨਾਂ ਦੀ ਕਾਰ ਕਲੈਕਸ਼ਨ ਦੀ। ਰੋਲਸ ਰੋਇਲ ਇੱਕ ਤੇਰ੍ਹਾਂ ਕਰੋੜ ਦੀ ਇਹਨਾਂ ਦੇ ਕੋਲ, ਇੱਕ ਸਾਢੇ ਚਾਰ ਕਰੋੜ ਦੀ, Bentley, B M W, Audi, Mercedes, ਅਨੇਕਾਂ ਹੀ ਦੁਨੀਆ ਦੀਆਂ ਸਭ ਤੋਂ ਮਹਿੰਗੀਆਂ ਮਹਿੰਗੀਆਂ ਕਾਰਾਂ ਇਹਨਾਂ ਦੇ ਕੋਲ Antilia ਦੇ ਵਿੱਚ ਆ। ਤੇ Mukesh Ambani ਦੀ ਕੁੱਲ ਸੰਪਤੀ ਨੜਿਨਵੇਂ ਪੁਆਇੰਟ ਸੱਤ ਅਰਬ ਡਾਲਰ ਆ ਜੀ। ਤੇ ਉਮੀਦ ਕਰਦੇ ਹਾਂ ਜੀ ਤੁਹਾਨੂੰ ਇਹ ਵਲੌਗ ਪਸੰਦ ਆਇਆ ਹੋਊਗਾ ਤੇ ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ, ਧੰਨਵਾਦ। ਚੈਨਲ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਵਧੀਆ ਵਧੀਆ ਕਮੈਂਟ ਕਰਿਓ।